अपना बच्चा नाले में से निकाला है। मेरे बच्चे का हाल देखो, ये बच्चा मैंने नाले के अंदर से निकाला है।
ਸਕੂਲ ਜਾ ਰਹੇ ਬੱਚੇ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਸਕੂਲ ਜਾਂਦਾ ਬੱਚਾ ਅਚਾਨਕ ਗਟਰ ਦੇ ਵਿੱਚ ਡਿੱਗ ਜਾਂਦਾ ਹੈ ਤੇ ਅੰਦਰ ਫਸ ਜਾਂਦਾ ਹੈ। ਬੱਚੇ ਦੀ ਉਮਰ ਮਹਿਜ ਅੱਠ ਸਾਲਾਂ ਦੱਸੀ ਜਾ ਰਹੀ ਹੈ, ਨਾਂ ਜਸਮੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੇ ਮਾਪੇ ਉਸ ਨੂੰ ਸਕੂਲ ਛੱਡਣ ਜਾ ਰਹੇ ਸਨ ਤੇ ਅਚਾਨਕ ਜਸਮੀਤ ਸਿੰਘ ਗਟਰ ਦੇ ਵਿੱਚ ਜਾ ਡਿੱਗਦਾ ਹੈ ਤੇ ਇਸ ਦੌਰਾਨ ਜਸਮੀਤ ਸਿੰਘ ਦੀ ਮਾਤਾ ਨੇ ਜਸਮੀਤ ਸਿੰਘ ਦਾ ਹੱਥ ਨਹੀਂ ਛੱਡਿਆ। ਜੇਕਰ ਜਸਮੀਤ ਦੀ ਮਾਂ ਉਸ ਦਾ ਹੱਥ ਛੱਡ ਦਿੰਦੀ ਤਾਂ ਜਸਮੀਤ ਸਿੰਘ ਪੂਰੇ ਤਰੀਕੇ ਦੇ ਨਾਲ ਅੰਦਰ ਡਿੱਗ ਸਕਦਾ ਸੀ, ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਪਰ ਇਸ ਦੌਰਾਨ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਜਸਮੀਤ ਸਿੰਘ ਨੂੰ ਬਾਹਰ ਕੱਢ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਸੀਵਰੇਜ ਨੂੰ ਗੱਤੇ ਦੇ ਨਾਲ ਢੱਕਿਆ ਹੋਇਆ ਸੀ, ਜਿਸ ਕਾਰਨ ਜਸਮੀਤ ਸਿੰਘ ਨੂੰ ਪਤਾ ਨਾ ਲੱਗ ਸਕਿਆ ਤੇ ਉਸ ਦਾ ਪੈਰ ਗੱਤੇ ਦੇ ਉੱਤੇ ਚਲਾ ਜਾਂਦਾ ਹੈ ਤੇ ਇਸ ਦੌਰਾਨ ਜੋ ਜਸਮੀਤ ਸਿੰਘ ਨਾਂ ਦਾ ਬੱਚਾ ਸੀ ਉਹ ਗਟਰ ਦੇ ਵਿੱਚ ਡਿੱਗ ਜਾਂਦਾ ਹੈ। ਇਸ ਦੌਰਾਨ ਜਦੋਂ ਮਾਪਿਆਂ ਦੇ ਵੱਲੋਂ ਆਪਣੇ ਬੱਚੇ ਨੂੰ ਬਾਹਰ ਕੱਢਿਆ ਗਿਆ ਤਾਂ ਉਸ ਤੋਂ ਬਾਅਦ ਜ਼ਬਰਦਸਤ ਹੰਗਾਮਾ ਵੀ ਇੱਥੇ ਦੇਖਣ ਨੂੰ ਮਿਲਿਆ। ਜਸਮੀਤ ਸਿੰਘ ਦੇ ਪਿਤਾ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ ਤੇ ਕਿਹਾ ਗਿਆ ਕਿ ਮੈਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਾਂਗਾ। ਦੱਸਦੇ ਕਿ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਅਤੇ ਲਗਾਤਾਰ ਹੀ ਜਸਮੀਤ ਸਿੰਘ ਦੇ ਮਾਪਿਆਂ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਜ ਮੇਰੇ ਬੱਚੇ ਦੇ ਨਾਲ ਇਹ ਹਾਦਸਾ ਵਾਪਰਿਆ, ਪਰ ਗਨੀਮਤ ਰਹੀ ਕਿ ਮੇਰਾ ਬੱਚਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਚ ਗਿਆ ਹੈ, ਪਰ ਜੇਕਰ ਕੋਈ ਹੋਰ ਬੱਚਾ ਹੁੰਦਾ, ਕੋਈ ਹੋਰ ਬੱਚੇ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ, ਜੇਕਰ ਉਸਦੇ ਮਾਪੇ ਉਸਦੇ ਨਾਲ ਨਾ ਹੁੰਦੇ ਤਾਂ ਕੀ ਹੋਣਾ ਸੀ। ਤਾਂ ਦੱਸਦੀ ਹੈ ਕਿ ਇਹ ਵੱਡਾ ਹਾਦਸਾ ਦਿੱਲੀ ਵਿਖੇ ਵਾਪਰਿਆ ਹੈ। ਤਾਂ ਦੱਸਦੀ ਹੈ ਕਿ ਜਸਮੀਤ ਸਿੰਘ ਦੇ ਮਾਪੇ ਉਸ ਨੂੰ ਸਕੂਲ ਛੱਡਣ ਜਾ ਰਹੇ ਸਨ। ਦਿੱਲੀ ਪਬਲਿਕ ਸਕੂਲ ਦੇ ਵਿੱਚ ਜਸਮੀਤ ਸਿੰਘ ਪੜ੍ਹਦਾ ਹੈ ਤੇ ਇਸੇ ਦੌਰਾਨ ਜਿਵੇਂ ਹੀ ਉਹ ਗੱਤੇ ਦੇ ਉੱਤੇ ਪੈਰ ਰੱਖਦਾ ਹੈ ਤਾਂ ਗਟਰ ਦੇ ਵਿੱਚ ਡਿੱਗ ਜਾਂਦਾ ਹੈ। ਸੀਵਰੇਜ ਨੂੰ ਗੱਤੇ ਦੇ ਨਾਲ ਢੱਕਿਆ ਹੋਇਆ ਸੀ, ਜੋ ਕਿ ਇੱਕ ਵੱਡੀ ਲਾਪਰਵਾਹੀ ਹੈ, ਵੱਡੇ ਸਵਾਲ ਇਹ ਤਸਵੀਰ ਖੜੇ ਕਰਦੀ ਹੈ, ਕਿਉਂਕਿ ਵੱਡੇ ਹਾਦਸੇ ਇਸ ਦੇ ਨਾਲ ਵਾਪਰ ਸਕਦੇ ਸਨ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਕੂਲ ਦੇ ਸਾਹਮਣੇ ਇਹ ਵੱਡਾ ਹਾਦਸਾ ਵਾਪਰਿਆ। ਦਿੱਲੀ ਪਬਲਿਕ ਸਕੂਲ ਦੇ ਸਾਹਮਣੇ ਹੀ ਇਹ ਸੀਵਰੇਜ ਹੈ ਜਿਸ ਨੂੰ ਗੱਤੇ ਦੇ ਨਾਲ ਢੱਕਿਆ ਹੋਇਆ ਸੀ ਅਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਦੱਸਦੀ ਹੈ ਕਿ ਬੀਤੇ ਕੁਝ ਦਿਨਾਂ ਤੋਂ ਦਿੱਲੀ ਦੇ ਵਿੱਚ ਵੀ ਮੀਂਹ ਪੈ ਰਿਹਾ ਹੈ, ਜਿਸ ਕਰਕੇ ਸੀਵਰੇਜ ਜਿਹੜੇ ਸੀ ਉਹ ਖੋਲੇ ਗਏ ਹੋਣੇ ਨੇ ਤੇ ਇਸੇ ਦੌਰਾਨ ਗੱਤੇ ਦੇ ਨਾਲ ਸੀਵਰੇਜ ਨੂੰ ਢੱਕ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਕਿਸੇ ਨੇ ਸਾਰ ਨਾ ਲਈ ਤੇ ਇਸੇ ਦੌਰਾਨ ਹੁਣ ਜਸਮੀਤ ਸਿੰਘ ਨਾਂ ਦਾ ਇਹ ਬੱਚਾ ਗਟਰ ਦੇ ਵਿੱਚ ਡਿੱਗ ਜਾਂਦਾ, ਅੰਦਰ ਫਸ ਜਾਂਦਾ ਤੇ ਕੜੀ ਮੁਸ਼ੱਕਤ ਤੋਂ ਬਾਅਦ ਇਸ ਬੱਚੇ ਨੂੰ ਬਾਹਰ ਕੱਢਿਆ ਜਾਂਦਾ ਹੈ। ਜਸਮੀਤ ਸਿੰਘ ਦੇ ਪਿਤਾ ਦਾ ਕਹਿਣਾ ਹੈ ਕਿ ਮੈਂ ਬੱਚੇ ਨੂੰ ਏਮਸ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਸੱਤ ਤੋਂ ਅੱਠ ਘੰਟੇ ਬੱਚੇ ਦਾ ਇਲਾਜ ਚੱਲ ਰਿਹਾ ਹੈ, ਪਰ ਰਾਤ ਨੂੰ ਵੀ ਉਹ ਦੋ ਤਿੰਨ ਵਾਰ ਉੱਠ ਗਿਆ ਡਰ ਦੇ ਮਾਰੇ ਕਿ ਉਹ ਗਟਰ ਦੇ ਵਿੱਚ ਡਿੱਗ ਗਿਆ। ਉਸ ਨੂੰ ਅਜੀਬ ਅਜੀਬ ਸੁਪਨੇ ਆ ਰਹੇ ਸਨ। ਬੱਚਾ ਪੂਰੇ ਤਰੀਕੇ ਦੇ ਨਾਲ ਡਰ ਚੁੱਕਿਆ ਸੀ, ਬੱਚਾ ਪੂਰੇ ਤਰੀਕੇ ਦੇ ਨਾਲ ਸਹਿਮ ਚੁੱਕਿਆ ਸੀ। ਉਹਨਾਂ ਕਿਹਾ ਕਿ ਮੈਂ ਕਾਰਵਾਈ ਦੀ ਮੰਗ ਕਰਦਾ ਹਾਂ, ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਜਿਸ ਕਿਸੇ ਦੀ ਵੀ ਇਹ ਲਾਪਰਵਾਹੀ ਸੀ ਉਸ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ, ਜਿੱਥੇ ਉਸ ਵਕਤ ਜ਼ਬਰਦਸਤ ਹੰਗਾਮਾ ਹੋ ਗਿਆ ਜਦੋਂ ਜਸਮੀਤ ਸਿੰਘ ਨਾਂ ਦਾ ਬੱਚਾ ਗਟਰ ਦੇ ਵਿੱਚ ਜਾ ਡਿੱਗਦਾ ਹੈ।
मेरा, मेरा बच्चा अ, सुबह सवा आठ बजे इस गड्ढे में गिर गया। ये इतना गहरा गड्ढा है कि मेरे को बच्चे को निकालने में मेरी आफत हो गई। ये हाल मेरे बच्चे का है। ये एमसीडी का और दिल्ली पुलिस का ये हाल है यहाँ पे।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.